ਇੰਡੀ ਦੀ ਮਾਂ ਭੱਜੀ ਨਹੀਂ, ਭੱਜੀ ਨਹੀਂ ਸੀ, ਖੂਹ ਤੇ ਗਈ ਸੀ ਸਰਪੰਚ ਨੂੰ ਮਿਲਣ। ਉੱਥੇ ਐਸਾ ਕੀ ਹੋਇਆ ਖੂਹ ਵਾਲੇ ਕਮਰੇ 'ਚ? ਕੀ ਹੋਇਆ ਐਸਾ? ਉਸ ਤੋਂ ਬਾਅਦ ਇੰਡੀ ਦਾ ਜਨਮ ਹੋਇਆ, ਸਾਰੇ ਪਿੰਡ ਨੇ ਵੇਖਿਆ। ਪਿਓ ਤਾਂ ਪਹਿਲੇ ਭੱਜ ਗਿਆ। ਇੰਡੀ ਦੀ ਭੈਣ ਕਿੰਨਾ ਭੱਜੀ ਸੀ? ਢੋਲਕੀ ਵਜਾਉਣ ਨਾਲ ਨਾਲ ਤਕੜ ਤਕੜ ਧਿਨ ਤਕੜ ਧਿਨ ਤਕੜ ਧਿਨ ਤਕੜ ਧਿਨ ਤਕੜ ਧਿਨ। ਹੁਣ ਕਹਿੰਦਾ ਕਿ ਗੈਵੀ ਧਾਰੀਵਾਲ ਰੋਮੀ ਜੀ ਇਹ ਮੈਨੂੰ ਮੇਰਾ ਮਜ਼ਾਕ ਉਡਾ ਰਹੇ ਜੀ, ਮੈਨੂੰ ਕਮੈਂਟ ਕਰ ਰਹੇ, ਤੇਰੀ ਮਾਂ ਹਾ ਸਰਪੰਚ ਨਾਲ, ਤੇਰੀ ਮਾਂ ਹਾ ਸਰਪੰਚ ਨਾਲ। ਕਿਉਂ? ਜਦੋਂ ਤੂੰ ਲੋਕਾਂ ਦੇ ਕਹਿੰਦਾ ਮੈਂ ਤਬਲੇ ਵਜਾਉਣਾ, ਮੈਂ ਲੋਕਾਂ ਦੀਆਂ ਚੀਕਾਂ ਕਢਾ ਦਿੰਦਾ, ਫਿਰ ਤੂੰ ਬੱਕਰੀ ਵਰਗੀ ਮੈਂ ਕਰਕੇ ਆਵਾਜ਼ ਵੀ ਕੱਢਦਾ। ਤੈਨੂੰ ਬੜਾ ਸ਼ੌਂਕ ਹੈ ਲੋਕਾਂ ਦੇ ਤਬਲੇ ਵਜਾਉਣ ਦਾ, ਬੁੜੀਆਂ ਉਹਨਾਂ ਦੀ ਚੀਕਾਂ ਕਢਾਉਣ ਦਾ। ਕਾਕੇ ਅਸੀਂ ਤੇਰੇ ਵਰਗੂ ਨਹੀਂ ਆ, ਸਟੈਂਡਰਡ ਹੈ ਸਾਡਾ ਜ਼ਿੰਦਗੀ 'ਚ ਕੋਈ। ਤੇਰਾ ਸਟੈਂਡ ਕੀ ਆ? ਦੱਸ ਨਾ ਸੋਸ਼ਲ ਮੀਡੀਆ ਤੇ ਆ ਕੇ ਲੋਕਾਂ ਨੂੰ, ਤੇਰੀ ਫੈਮਿਲੀ ਕਿੱਥੇ ਆ? ਕਿ ਕੈਨੇਡਾ 'ਚ ਕਿਸੇ ਇੱਕ ਵੀ ਫੈਮਿਲੀ ਮੈਂਬਰ ਨੂੰ ਸੈੱਟ ਕਰ ਪਾਇਆ? ਕਿਉਂ ਨਹੀਂ ਕਰ ਪਾਇਆ? ਕਿਉਂਕਿ ਜਦੋਂ ਬੰਦਾ ਜੋਬ ਹੀ ਨਹੀਂ ਕਰਦਾ ਹੈ, ਬੰਦਾ ਸਰਕਾਰ ਨੂੰ ਕੋਈ ਟੈਕਸ ਹੀ ਨਹੀਂ ਪੇ ਕਰਦਾ ਹੈ, ਬੰਦੇ ਦੀ ਕੋਈ ਇਨਕਮ ਆਫ ਸੋਰਸ ਹੀ ਹੈ ਨਹੀਂ ਹੈ, ਬੰਦੇ ਕੋਲ ਨੋਟਿਸ ਆਫ ਅਸੈਸਮੈਂਟ ਹੀ ਹੈ ਨਹੀਂ ਹੈ, ਉਹ ਕੀ ਸ਼ੋ ਕਰੇਗਾ ਉਹਦੀ ਸਾਲ ਦੀ ਗਰੋਸ ਕਿੰਨੀ ਹੈ? ਬੰਦਾ ਬੈਠਾ ਹੀ ਇਨਲੀਗਲ ਇਸ ਕੰਟਰੀ 'ਚ ਪੋਲੀਟੀਕਲ ਸਾਇਰਨ ਲਾ ਕੇ, ਪਤਾ ਨਹੀਂ ਜਿੱਦਣ ਕੈਂਸਲ ਹੋ ਗਈ ਤੇ ਮੁੜ ਕੇ ਜਾਏਗਾ ਆਪਦੇ ਹੀ ਜਿਹੜੇ ਪਿੰਡ ਦਾ ਨਾਂ ਲੈਣਾ ਉੱਥੇ ਹੀ ਜਾਏਗਾ ਮੁੜ ਕੇ। ਸੋ ਤੂੰ ਕੀਤਾ ਕੀ ਆਪਣੇ ਪਰਿਵਾਰ ਵਾਸਤੇ? ਸੋਸ਼ਲ ਮੀਡੀਆ ਤੇ ਆ ਕੇ ਦੱਸ। ਮੇਰੀਆਂ ਤਾਂ ਬੜੀਆਂ ਬੇਪਨਾਹ ਫੈਮਿਲੀ ਪਿਕਚਰਸ ਲੈ ਕੇ ਆ ਗਿਆ, ਹਾਜ਼ਰ ਹੋ ਗਿਆ, ਝੂਠੀਆਂ ਸਟੋਰੀਆਂ ਬਣਾਤੀਆਂ। ਇਦਾਂ ਦੇ ਬੇਵਕੂਫ ਸਾਡੀ ਜਨਤਾ ਜਿਹੜੇ ਸਟੋਰੀ ਨੂੰ ਬਲੀਵ ਵੀ ਕਰ ਲੈਂਦੇ, ਉਹ ਇੱਕ ਵਾਰ ਇਹ ਨਹੀਂ ਸੋਚਦੇ ਵੀ ਨੈਂਸੀ ਜਿਹੜਾ ਕੰਮ ਕਰ ਰਹੀ ਹੈ, ਆਫ ਕੋਰਸ ਉਸ ਕੰਮ 'ਚ ਨੈਂਸੀ ਦੇ ਦੁਸ਼ਮਣ ਵੀ ਬਹੁਤ ਹੋਣਗੇ। ਇਹ ਤਾਂ ਲੋਕੀ ਸਾਡੇ ਸੋਚਦੇ ਨਹੀਂ, ਲੋਕਾਂ ਨੂੰ ਤਾਂ ਮਸਾਲਾ ਚਾਹੀਦਾ ਹੁੰਦਾ। ਚਲੋ ਐਨੀਵੇ, ਇਹ ਲੋਕਾਂ ਦੀ ਫਿਤਰਤ ਹੈ, ਮਸਾਲਾ ਲੈ ਕੇ ਬੈਠੇ ਨਾ ਨਾ, we don't care. ਪਰ ਤੂੰ ਦੱਸ ਕਿ ਤੂੰ ਆਪਣੇ ਪਰਿਵਾਰ ਵਾਸਤੇ ਕੀ ਸੈਕਰੀਫਾਈਸ ਕੀਤੇ, ਕੀ ਕੁਰਬਾਨੀਆਂ ਕੀਤੀਆਂ ਕਿ ਆਪਣੇ ਪਰਿਵਾਰ ਦੇ ਇੱਕ ਮੈਂਬਰ ਨੂੰ ਕੈਨੇਡਾ 'ਚ ਲਿਆ ਪਾਇਆ? ਦਸ ਲੋਕਾਂ ਨੂੰ ਕਿ ਤੂੰ ਕੈਨੇਡਾ ਆਇਆ ਕਿਸ ਬੇਸ ਤੇ ਸੀ? ਦਸ ਲੋਕਾਂ ਨੂੰ ਕਿਹੜੇ ਪਾਸਪੋਰਟ ਦੇ ਉੱਤੇ ਬਹਿ ਕੇ ਆਏ ਸੀ ਕੈਨੇਡਾ 'ਚ? ਆਪਣੇ ਆਪ ਨੂੰ ਰੋਲਾ ਪਾ ਰਿਹਾ, ਹਿੰਦੂ ਹਿੰਦੂ ਹਿੰਦੂ, ਮੈਂ ਹਿੰਦੂ। ਹੂੰ you are not Hindu, you know that. ਦੂਜੀ ਗੱਲ, ਮੈਨੂੰ ਕਹਿ ਰਿਹਾ ਹਿੰਦੂ ਹੈ, ਇਹ ਹਿੰਦੂ ਹੈ ਜੀ, ਦੇਖੋ ਇਹ ਹਿੰਦੂ ਹੈ। ਇਹਦਾ ਮਤਲਬ ਤੁਸੀਂ ਹਿੰਦੂਆਂ ਤੋਂ ਇੰਨੀ ਨਫ਼ਰਤ ਕਰਦੇ ਹੋ, ਤੁਸੀਂ ਹਿੰਦੂਆਂ ਤੋਂ ਇੰਨੀ ਨਫ਼ਰਤ ਕਰਦੇ ਹੋ, ਫਿਰ ਮੰਦਰ 'ਚ ਕੀ ਜਾ ਵੜਿਆ ਹੁੰਦਾ? ਕਦੀ ਗੁਰਦੁਆਰੇ ਤੂੰ ਦੋ ਟਾਈਮ ਰੋਟੀ ਖਾਂਦਾ, ਤੈਨੂੰ ਗੁਰਦੁਆਰੇ ਫੜਿਆ ਸੀ ਖਾਲਿਸਤਾਨ ਵਾਲਿਆਂ ਨੇ ਜਦੋਂ ਤੂੰ ਬੜਾ ਉਛਲਦਾ ਸੀ, ਜਦੋਂ ਤੇਰੀ ਚੰਗੀ ਤਰ੍ਹਾਂ ਛਿੱਤਰ ਪਰੇਡ ਹੋਈ, ਪੂਰੇ ਸਰੀ ਨੂੰ ਪਤਾ ਤੇਰੀ ਛਿੱਤਰ ਪਰੇਡ ਹੋਈ ਹੈ, ਪੰਜਾਬ ਤੱਕ ਲੋਕਾਂ ਨੂੰ ਪਤਾ। ਤੂੰ ਫਿਰ ਦੇਖਿਆ ਵੀ ਛਿੱਤਰ ਪਰੇਡ ਹੋ ਗਈ, ਵੀ ਇਹ ਗੁਰਦੁਆਰੇ ਵੜਨ ਨਹੀਂ ਦੇਣਗੇ ਤਾਂ ਵੀ ਰੋਟੀ ਕਿਵੇਂ ਖਾਊਂਗਾ? ਕੰਮ ਤਾਂ ਕਰਦਾ ਨਹੀਂ ਆ। ਮਾੜੇ ਮੋਟੇ ਜਿਹੜੇ ਤੂੰ ਫੋਲੋਅਰਸ ਜਾਂ ਲਿੰਕ ਲੈ ਲੈਣਾ, ਇਹਦੇ ਚੋਂ ਤੈਨੂੰ ਮਾੜੀ ਮੋਟੀ ਕੋਈ ਸੌ ਦੋ ਸੌ ਡਾਲਰ ਮਹੀਨੇ ਦੀ ਇਨਕਮ ਆਉਂਦੀ ਹੋਣੀ ਆ, ਉਹੀ ਮਾੜਾ ਮੋਟਾ ਤੇਰਾ ਜੁਗਾੜ ਚੱਲਦਾ। ਤੂੰ ਫੋਲੋਅਰਸ ਤੇ ਲਾਈਕ ਲੈਣ ਦਾ ਮਾਰਾ ਕਿਸੇ ਵੀ ਕੁੜੀ ਨੂੰ ਨਿਵਸਤਰ ਕਰ ਦਿੰਦਾ। ਸੋਚ, ਅਗਰ ਤੂੰ ਇੱਕ ਅੱਛੇ ਫੈਮਿਲੀ ਦਾ ਮੁੰਡਾ ਹੁੰਦਾ, ਤੇਰੀ ਮਾਂ ਨੇ ਤੈਨੂੰ ਚੰਗੇ ਸੰਸਕਾਰ ਦਿੱਤੇ ਤਾਂ ਤੂੰ ਕਦੀ ਕਿਸੇ ਔਰਤ ਤੇ ਗੰਦ ਨਹੀਂ ਪਾਉਣਾ ਸੀ ਬਿਨਾਂ ਪ੍ਰੂਫ ਲਿੱਤੇ।
ਰਾਈਟ? ਇੱਥੋਂ ਪਤਾ ਲੱਗਦਾ ਕਿ ਤੇਰੀ ਮਾਂ ਤਾਂ ਆਪ ਸਰਪੰਚ ਨਾਲ ਮੋਟਰ ਖੂਹ ਤੇ ਜਾਂਦੀ ਰਹੀ ਹੈ। ਉਹ ਸਰਪੰਚ ਦਾ ਜਿਹੜਾ ਬੰਦਾ ਸੀ ਉੱਥੇ ਕੰਮ ਕਰਦਾ, ਪਹਿਲੇ ਉਹਦੇ ਨਾਲ ਲੱਗੀ ਰਹੀ, ਮੁੜ ਕੇ ਤੇਰੀ ਮਾਂ ਨੇ ਫਿਰ ਉਹ ਖੂਹ ਵਾਲੀ ਮੋਟਰ ਨਹੀਂ ਛੱਡੀ, ਸਰਪੰਚ ਨਾਲ ਉੱਥੇ ਲੱਗੀ ਰਹੀ। ਠੀਕ ਹੈ, ਜਿਹੜੀ ਮਾਂ ਨੇ ਖੁਦ ਤੈਨੂੰ ਪਤਾ ਨਹੀਂ ਕਿਹਦਾ ਮਿਕਸ ਬਰੀਡ ਜੰਮਿਆ, ਉਹ ਤੈਨੂੰ ਖੁਦ ਨਹੀਂ ਤੈਨੂੰ ਨਹੀਂ ਪਤਾ ਹੋਣਾ ਵੀ ਤੇਰੀ ਮਾਂ ਨੇ ਵਾਕਿਆ ਸਰਪੰਚ ਦਾ ਹੀ ਜੰਮਿਆ, ਸਰਪੰਚ ਦਾ ਬੰਦਾ ਰਹਿੰਦਾ ਸੀ ਉਹਦਾ ਜੰਮਿਆ, ਕਿਹਦਾ ਜੰਮਿਆ। ਸੋ ਆਫ ਕੋਰਸ ਉਹ ਤੈਨੂੰ ਸੰਸਕਾਰ ਕਿੱਥੋਂ ਦਿੰਦੀ ਤੇਰੀ ਮਾਤਾ? ਇਸ ਤੇਰੀ ਮਾਤਾ ਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਕਸੂਰ ਸੀ ਤੁਹਾਡੀ ਗਰੀਬੀ ਦਾ। ਜਦੋਂ ਬੰਦੇ ਨੂੰ ਘਰੋਂ ਗਰੀਬੀ ਮਾਰ ਜਾਂਦੀ ਨਾ, ਘਰ 'ਚ ਕਿਲੋ ਆਟਾ ਤੇ ਘਿਓ ਨਹੀਂ ਹੁੰਦਾ, ਚਾਹੇ ਉਹ ਬੰਦਾ ਹੈ ਚਾਹੇ ਉਹ ਜਨਾਨੀ ਹੈ, ਉਹਦੇ ਹਾਲਾਤ ਵੀ ਅੰਡਰਸਟੈਂਡ। ਮੈਂ ਬੰਦੇ ਦੇ ਹਮੇਸ਼ਾ ਹਾਲਾਤ ਦੇਖਦੀ ਹਾਂ। ਸੋ ਤੇਰੇ ਪਿਓ ਦਾ ਘਰੋਂ ਭੱਜਣਾ, ਸ਼ਰਾਬ ਪੀਣਾ, ਦਾਰੂ ਪੀਣੀ, ਘਰੋਂ ਭੱਜ ਜਾਣਾ, ਮਾਂ ਕੋਲ ਘਰੇ ਖਾਣ ਨੂੰ ਦਾਣੇ ਰੋਟੀ ਨਹੀਂ ਸੀ, ਵਿਚਾਰੀ ਨੇ ਲੋਕਾਂ ਘਰੇ ਝਾੜੂ ਪੋਚੇ ਦਾ ਕੰਮ ਕੀਤਾ, ਕਿਵੇਂ ਉਹਨਾਂ ਡੰਗ ਸਾਰਿਆ, ਕਿੱਦਾਂ ਤੇਰੀ ਭੈਣ ਨੂੰ ਲਿਆ ਕੇ ਰੋਟੀ ਦੇਣੀ, ਘਰੇ ਰੋਟੀ ਬਣਨੀ, ਉਸ ਤੋਂ ਬਾਅਦ ਤੇਰਾ ਜਨਮ ਹੋਣਾ। ਇਸ ਇਹ ਤਾਂ ਪਿੰਡ 'ਚ ਸਭ ਤੋਂ ਲਾਹਨਤਾਂ ਪੈ ਗਈਆਂ ਸੀ ਵੀ ਜਦੋਂ ਪਿਓ ਹੀ ਹੈ ਨਹੀਂ, ਇੰਨੇ ਚਿਰ ਤੋਂ ਪਿਓ ਘਰ ਨਹੀਂ ਵੜਿਆ ਤੇ ਇਹ ਬੱਚਾ ਕਿੱਥੋਂ ਆਇਆ। ਚਲੋ ਉਹ ਵੀ ਤੇਰੀ ਮਾਂ ਦੇ ਹਾਲਾਤ ਆਪਾਂ ਸਮਝ ਸਕਦੇ ਹਾਂ ਕਿ ਜਿਹੜੇ ਹਾਲਾਤ ਹੈ ਬੰਦੇ ਨੂੰ ਬਹੁਤ ਕੁਝ ਕਰਵਾ ਦਿੰਦੇ ਆ। ਸੋ ਅੱਜ ਤੂੰ ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜਾ ਇੱਥੇ ਬੈਠਾ ਹੈ, ਹੁਣ ਇਹ ਸਾਰੀ ਜਨਤਾ ਨੂੰ ਮੈਂ ਇੱਕ ਗੱਲ ਦੱਸੂੰਗੀ, ਅਗਰ ਇਹ ਬੰਦਾ ਆਪਣੇ ਪਰਿਵਾਰ ਦਾ ਸਕਾ ਸੀ, ਇਹਨੂੰ ਆਪਣੀ ਮਾਂ ਦੀ, ਆਪਣੇ ਟੱਬਰ ਦੀ ਫਿਕਰ ਹੁੰਦੀ ਤੇ ਇਸ ਦਸਾਂ ਨੋਹਾਂ ਦੀ ਕਿਰਤ ਕਰ ਰਿਹਾ ਹੁੰਦਾ ਕੈਨੇਡਾ 'ਚ। ਜਿਵੇਂ ਸਟੂਡੈਂਟਸ ਬਹੁਤ ਬੱਚੇ ਜਿਹੜੇ ਮਿਹਨਤ ਕਰ ਰਹੇ ਆ, ਬਹੁਤ ਬੱਚੇ ਜਿਹੜਾ ਗਲਤ ਕੰਮ ਵੀ ਕਰਦੇ ਆ, ਮਿਹਨਤ ਵੀ ਕਰਦੇ ਆ, ਮਿਹਨਤ ਕਰ ਰਿਹਾ ਹੁੰਦਾ, ਹਰ ਮਹੀਨੇ ਆਪਣੀ ਮਾਂ ਨੂੰ ਪੈਸੇ ਭੇਜਦਾ। ਜੇ ਤੂੰ ਭੇਜਦਾ, ਦਿਖਾ ਸੋਸ਼ਲ ਮੀਡੀਆ ਤੇ ਵੈਸਟਰਨ ਯੂਨੀਅਨ ਦੀਆਂ ਸਲਿੱਪਾਂ, ਦੇਖੀਏ ਤੂੰ ਕਿੰਨੇ ਕੁ ਪੈਸੇ ਆਪਣੀ ਮਾਤਾ ਨੂੰ ਦਿੰਦਾ। ਹਰ ਮਹੀਨੇ ਨੂੰ ਪੈਸੇ ਭੇਜਦਾ, ਆਪਣੀ ਮਾਂ ਦੀ ਸੇਵਾ ਕਰਦਾ, ਉਹਨੂੰ ਅੱਜ ਵੀ ਇਹ ਮਜਬੂਰ ਨਾ ਕਰਦਾ ਕਿ ਅੱਜ ਵੀ ਕਿਸੇ ਘਰੇ ਭਾਂਡੇ ਝਾੜੂ ਪੋਚੇ ਮਾਰ ਰਹੀ ਹੁੰਦੀ। ਇਹ ਆਪਣਾ ਪਿੰਡ ਦੱਸਦਾ ਨਾ, ਇਹਦੇ ਪਿੰਡ ਜਾ ਕੇ ਫਿਰ ਜੇ ਮੈਂ ਝੂਠੀ ਆਂ, ਇਹਦੇ ਪਿੰਡ ਜਾ ਕੇ ਪਤਾ ਕਰਾਓ ਇਹਦੀ ਮੰਮੀ ਕੀ ਕਰਦੀ ਆ, ਕਰਾਓ ਇਹਦੇ ਪਿੰਡ ਦੇ ਸਰਪੰਚ ਤੋਂ ਪਤਾ। ਆ ਜਿਹੜੇ ਦੋ ਲੰਡੂ ਜੇ ਨਸ਼ੇੜੀ ਲਿਆ ਨਾ ਨਾ ਉਹ ਨਿਹੰਗ ਜਿਹਾ ਜੀ, ਅਸੀਂ ਇਹਦੇ ਪਿੰਡ ਗਏ ਸੀ, ਬੜੀ ਇੱਜ਼ਤਦਾਰ ਫੈਮਿਲੀ, ਪਤਾ ਹੈ ਉਹ ਤਾਂ ਖੁਦ ਡੋਡੇ ਭੁੱਕੀ ਖਾਂਦੇ ਆ। ਉਹ ਜਿਹੜੇ ਦੋ ਤੂੰ ਜਾਲੀ ਜੇ ਲਈ ਫਿਰਦਾ ਨਾ ਨਿਹੰਗ, ਉਹ ਤਾਂ ਖੁਦ ਆਪ ਦੋਨੋਂ ਡੋਡੇ ਭੁੱਕੀ ਖਾ ਕੇ ਡਿੱਗੇ ਹੁੰਦੇ। ਉਹਨਾਂ ਦਾ ਤਾਂ ਆਪ ਦਾ ਰੈਪੂਟੇਸ਼ਨ ਇੰਨਾ ਮਾੜਾ ਹੈ ਕਿ ਸਾਰੇ ਪਿੰਡ ਵਾਲੇ ਕਹਿੰਦੇ ਵੀ ਇਹ ਤਾਂ ਗੰਦੇ ਆ, ਇਹ ਤਾਂ ਬਾਬਾ ਜੀ ਦੇ ਕਹਿੰਦੇ ਚੋਲਾ ਪਾ ਕੇ ਨੀਲੇ ਉਹਦੇ ਆੜ ਦੇ ਵਿੱਚ ਕਹਿੰਦੇ ਦੋਨੋਂ ਬੰਦੇ ਗਲਤ ਕੰਮ ਕਰ ਰਹੇ ਆ। ਉਹ ਦੋਨੋਂ ਨਿਹੰਗਾਂ ਦਾ ਇੱਕ ਤਾਂ ਜਿਹੜਾ ਨਿਹੰਗ ਬਣਿਆ ਸੀ ਪਹਿਲੇ ਉਹ ਲਾਲੀ ਤਰਨਤਾਰਨ ਵਾਲਾ, ਉਹ ਤਾਂ ਹੁਣ ਉਹਨੇ ਇਸ ਬਾਲ ਵੀ ਕਟਾਤੇ, ਦਾੜੀ ਵੀ, ਉਹ ਤਾਂ ਆਪਣੇ ਔਕਾਤ ਤੇ ਆ ਗਿਆ। ਹੁਣ ਦੂਜਾ ਜਿਹੜਾ ਉਹ ਦੀਪ ਦੀਪ ਸਿੰਘ ਖਾਲਸਾ ਕਹਿੰਦਾ ਆਪਣੇ ਆਪ ਨੂੰ, ਠੀਕ ਹੈ, ਜਿਹਦੇ ਨਾਲ ਤੇਰਾ ਫੋਨ ਤੇ ਗੱਲ ਹੋਈ, ਸਾਰੀ ਡੀਲਿੰਗ ਹੋਈ ਕਿ ਤੁਸੀਂ ਮੇਰੇ ਹੱਕ 'ਚ ਬੋਲੋ, ਐਂ ਕਰੋ, ਨੈਂਸੀ ਨੇ ਮੇਰੇ ਪਰਿਵਾਰ ਤੇ ਐਂ ਕਰਤਾ। ਦੇਖ ਵੀ ਕਾਕੇ ਭੱਜਦੇ ਨੂੰ ਵਾਹਣ ਬਰਾਬਰ ਆ, ਕਿਸੇ ਦੇ ਪਰਿਵਾਰ ਤੇ ਮਿੱਟੀ ਪਾਉਂਗੇ ਫਿਰ ਆਪਣੀ ਪੋਲਾਂ ਵੀ ਖਿਲਾਉਂਗੇ। ਸੋ ਉਹ ਜਿਹੜਾ ਦੀਪ ਖਾਲਸਾ, ਉਹਦਾ ਤਾਂ ਇਲਾਜ ਨਿਹੰਗ ਹੀ ਕਰਨਗੇ, ਜਿਹੜੇ ਅਸਲੀ ਸ਼ੁੱਧ ਪਿਓਰ ਨਿਹੰਗ ਹੈ ਨਾ, ਬਾਬਾ ਜੀ ਦਾ ਚੋਲਾ ਪਾ ਕੇ ਬਾਣੀ ਦਾ ਉਚਾਰਨ ਕਰਦੇ ਆ, ਔਰਤਾਂ ਦੀ ਇੱਜ਼ਤ ਢੱਕਦੇ, ਔਰਤਾਂ ਦੀ ਇੱਜ਼ਤ ਕਰਦੇ, ਰਿਸਪੈਕਟ ਕਰਦੇ, ਉਹ ਨਿਹੰਗਾਂ ਦਾ ਟੋਲਾ ਹੀ ਉਹਦੇ ਸ਼ਤਰੋਲ ਫੇਰੇਗਾ। ਔਰ ਬਹੁਤ ਜਲਦੀ ਖਬਰ ਸੋਸ਼ਲ ਮੀਡੀਆ ਤੇ ਆਈ ਖੜੀ ਆ। ਰਹੀ ਗੱਲ ਤੇਰੀ, ਤੂੰ ਆਪਣੀ ਮਾਂ ਨਹੀਂ ਸੰਭਾਲਿਆ, ਆਪਣਾ ਟੱਬਰ ਨਹੀਂ ਸੰਭਾਲਿਆ, ਇੱਥੇ ਜਾਲੀ 'ਚ ਆ ਕੇ ਤੂੰ ਦੋ ਨੰਬਰ ਦੇ ਪਾਸਪੋਰਟ ਆ ਕੇ ਇੱਥੇ ਆ ਕੇ ਬਹਿ ਕੇ ਪੋਲੀਟੀਕਲ ਸਾਰਨ ਲੈ ਲਈ, ਕੋਈ ਜੌਬ ਨਹੀਂ ਕਰ ਰਿਹਾ, ਕੋਈ ਕੰਮ ਨਹੀਂ ਕਰ ਰਿਹਾ, ਇੱਕ ਕਾਰ ਤੱਕ ਤੇਰੇ ਕੋਲ ਨਹੀਂ ਹੈ, ਲੋਕਾਂ ਦੀ ਗੱਡੀਆਂ 'ਚ ਵੜ ਜਾਣਾ, ਵੜ ਕੇ ਕਹੇਂਗਾ ਅੱਛਾ ਮੈਂ ਗੱਡੀ ਚਲਾਣਾ ਬਣਿਆ, ਤੂੰ ਨਾ ਮੇਰੀ ਵੀਡੀਓ ਬਣਾ। ਤੇਰੀ ਕੱਲੀ ਕੱਲੀ ਰਿਪੋਰਟ ਨਾ ਸਰੀ ਤੋਂ ਜਿਹੜੇ ਤੇਰੇ ਆਲੇ ਦੁਆਲੇ ਰਹਿੰਦੇ ਆ ਲੋਕ ਮੈਨੂੰ ਵੀ ਮੈਸੇਜ ਕਰਕੇ ਦੱਸਦੇ ਆ ਕਿ ਇਹਦੇ ਤਾਂ ਪੱਲੇ ਹੀ ਕੁਛ ਨਹੀਂ ਹੈ। ਫਿਰ ਇੱਕ ਉਹ ਬਨੈਣ ਜੀ ਪਾ ਲੈਣਾ ਤੂੰ, ਤੈਨੂੰ ਇੰਨੀ ਵੀ ਅਕਲ ਨਹੀਂ ਹੈ।
ਕਿਹੜਾ ਬੰਦਾ ਬਨੈਣ ਪਾ ਕੇ ਵੀਡੀਓ ਬਣਾਉਂਦਾ ਹੈ, ਲਾਈਵ ਤੇ ਆਉਂਦਾ ਹੈ, ਕਿਉਂਕਿ ਤੇਰੇ ਵੇ ਆਫ ਟਾਕਿੰਗ ਤੇ ਤੇਰੇ ਕੱਪੜੇ ਪਾਉਣ ਦੇ ਤਰੀਕੇ ਤੋਂ ਪਤਾ ਲੱਗਦਾ ਤੂੰ ਕਿਹੜੇ ਖਾਨਦਾਨ ਚੋਂ ਬਿਲੋਂਗ ਕਰਦਾ। ਜਦੋਂ ਤੈਨੂੰ ਹੋਇਆ ਸੀ ਹਾਰਟ ਅਟੈਕ ਤੇ ਰੋਲਾ ਪਾਤਾ ਜੀ ਮੈਨੂੰ ਜ਼ਹਿਰ ਦੇਤੀ ਕਿਸੇ ਨੇ, ਜੀ ਮੈਨੂੰ ਜ਼ਹਿਰ, ਤੈਨੂੰ ਜ਼ਹਿਰ ਕਿਹਨੇ ਦੇਣੀ ਹੈ? ਤੈਨੂੰ ਜ਼ਹਿਰ ਦੇਣੀ ਕਿਹਨੇ ਪਹਿਲੇ ਦੱਸ, ਤੇਰੇ ਪੱਲੇ ਕੀ ਆ? ਕਿਹੜੀ ਤੇਰੀ ਪ੍ਰਾਪਰਟੀ ਕਿਸੇ ਨੇ ਆਪਣੇ ਨਾਂ ਕਰਾਣੀ ਹੈ? ਪੂਰਾ ਪਰਿਵਾਰ ਤੂੰ ਰੋਲਤਾ। ਮਾਂ ਇੱਕ ਘਰ 'ਚ ਪੁੱਤ ਜੰਮਦੀ ਕਾਹਦੇ ਵਾਸਤੇ ਜੰਮਦੀ ਆ? ਮਾਂ ਪੁੱਤ ਨੂੰ ਜੰਮਦੀ ਵੀ ਪੁੱਤ ਮੇਰਾ ਮੈਨੂੰ ਰੋਟੀ ਦੇਊਗਾ, ਬੁਢਾਪੇ 'ਚ ਮੇਰਾ ਸਹਾਰਾ ਬਣੂਗਾ। ਤੂੰ ਤਾਂ ਨਪੁੰਸਕ ਨਾਮਰਦ ਛੱਕਾ ਨਿਕਲਿਆ ਜੋ ਆਪਣੇ ਮਾਂ ਨੂੰ ਸਹਾਰਾ ਨਹੀਂ ਦੇ ਸਕਿਆ। ਕਦੀ ਆਪਣੀ ਮਾਂ ਨੂੰ ਤੂੰ ਦਵਾਈ ਬੂਟੀ ਦੇ ਵੀ ਪੈਸੇ ਪਾਏ ਆ? ਇੰਨਾ ਖੱਚ ਬੰਦਾ ਤੂੰ, ਇੰਨਾ ਖੱਚ ਤੂੰ। ਇੱਥੇ ਤੂੰ ਲੋਕਾਂ ਨੂੰ ਬਸ ਇੰਡੀ ਇੰਡੀ ਕਰ ਦੋ ਜੀ ਸਾਰੇ ਪਾਸੇ, ਸਾਰੇ ਲੋਕ ਨਾ ਤੈਨੂੰ ਗਾਲਾਂ ਹੀ ਕੱਢਦੇ ਆ। ਮੈਂ ਜਿੱਥੇ ਵੀ ਜਾਂਦੀ ਹਾਂ, ਜੋ ਤੇਰਾ ਜ਼ਿਕਰ ਹੁੰਦਾ, ਲੋਕੀ ਪਤਾ ਕਹਿੰਦੇ ਨੈਂਸੀ, ਕਹਿੰਦੇ ਤਾਂ ਵਾਹੀਆਤ ਬੰਦਾ ਹੈ, ਇਹਦਾ ਕੋਈ ਸਟੈਂਡਰਡ ਨਹੀਂ ਹੈ। ਸਰੀ ਬਹੁਤ ਰਿਸ਼ਤੇਦਾਰ ਆ ਮੇਰੇ, ਫੋਨ ਆਂਦੇ, ਕਹਿੰਦੇ ਇਹ ਤਾਂ ਸਟੈਂਡਰਡ ਹੀ ਹੈ ਨਹੀਂ ਹੈ, ਇਹ ਤਾਂ ਮੰਗਮੀ ਕਦੀ ਕਿਹਦੀ ਗੱਡੀ 'ਚ ਵੜ ਜਾਂਦਾ, ਕਦੀ ਕਿਹਦੀ, ਇਹਦੇ ਕੋਲ ਤਾਂ ਕਹਿੰਦੇ ਇੱਕ ਕਿਸੇ ਧੇਲੇ ਦੀ ਜੌਬ ਨਹੀਂ। ਮੈਂ ਕਿਹਾ ਜੌਬ ਕਿਉਂ ਨਹੀਂ? ਕਹਿੰਦੇ ਉਹ ਕੰਮ ਹੀ ਨਹੀਂ ਕਰਨਾ ਚਾਹੁੰਦਾ, ਉਹ ਕਹਿੰਦਾ ਮੈਥੋਂ ਨਹੀਂ ਦਿਹਾੜੀਆਂ ਦਿਹੂੜੀਆਂ ਹੁੰਦੀਆਂ। ਇਦਾਂ ਦਾ ਕਪੂਤ ਜੰਮਿਆ ਮਾਂ ਨੇ। ਫਿਰ ਇਦਾਂ ਹੀ ਹੈ, ਜਦੋਂ ਮਾਂ ਨੂੰ ਆਪ ਨੂੰ ਨਹੀਂ ਪਤਾ ਮੈਂ ਕਿਹਦਾ ਕਿਹਦਾ ਬੀਜ ਪਵਾ ਬੈਠੀ ਆ, ਤੇ ਉਹ ਹਰਾਮ ਦੀ ਸੱਟ ਫਿਰ ਹਰਾਮੀ ਹੁੰਦਾ ਨਾ, ਤੇ ਹਰਾਮਪੁਣਾ ਹੀ ਕਰਦਾ। ਸੋ ਰਹੀ ਗੱਲ ਮੇਰੀ, ਮੇਰੇ ਬਾਰੇ ਤੂੰ ਜਿੰਨਾ ਗੰਦ ਪਾਣਾ ਦੱਬ ਕੇ ਪਾ, ਹਲੇ ਘੱਟ ਪਾਇਆ, ਹੋਰ ਪਾ, ਜਿੰਨਾ ਪਾਣਾ ਪਾ। ਚੈਲੰਜ ਕਰਕੇ ਕਹਿੰਦੀ ਆ, ਜਿੱਥੇ ਮੈਂ ਰਹਿੰਦੀ ਆ, ਮੇਰੇ ਆਲੇ ਦੁਆਲੇ ਜਿੰਨੇ ਵੀ ਪੰਜਾਬੀ ਸਰਕਲ ਦੇ ਲੋਕ ਆ, ਸਭ ਨੂੰ ਪਤਾ ਮੈਂ ਕੀ ਜੌਬ ਕਰਦੀ ਆ, ਮੇਰਾ ਕੀ ਫੈਮਿਲੀ ਸਟੈਂਡਰਡ ਆ। ਔਰ ਬੈਕ ਹੋਮ ਤੋਂ ਵੀ, ਜਿੱਥੇ ਬੈਕ ਹੋਮ ਤੇ ਵੀ ਮੇਰੀ ਜੋ ਪ੍ਰਾਪਰਟੀ ਆ, ਮੇਰੀ ਫੈਮਿਲੀ ਰਹਿੰਦੀ, ਸਭ ਨੂੰ ਪਤਾ ਹੈ ਕਿ ਅਸੀਂ ਕਿਹੜੀ ਫੈਮਿਲੀ ਚੋਂ ਬਿਲੋਂਗ ਕਰਦੇ ਹਾਂ। ਤੇਰੇ ਕਹਿਣ ਨਾਲ ਮੈਂ ਨਾ ਅੱਜ ਬਾਹਮਣੀ ਹੋਊਂਗੀ ਤੇ ਨਾ ਸੌ ਸਾਲ ਬਾਅਦ ਬਾਹਮਣੀ ਹੋਊਂਗੀ। ਐਵਰੀਵਨਸ ਨੋ that ਕਿ ਜੱਦੀਆਂ ਜ਼ਮੀਨਾਂ ਹੈ, ਠੇਕੇ ਤੇ ਦਿੱਤੀਆਂ, ਜੱਦੀ ਘਰ ਆ। ਪਿੰਡ ਮੈਂ ਤੈਨੂੰ ਅੱਗੇ ਦੱਸਿਆ ਸੀ ਨਾਰੰਗਵਾਲ, ਠੀਕ ਆ, ਉੱਥੇ ਅਗਨੋਤਰੀ ਨਹੀਂ ਰਹਿੰਦੇ, ਉੱਥੇ ਗਰੇਵਾਲਿਆਂ ਦਾ ਬੈਲਟ ਆ ਪੂਰੀ। ਉਹ ਕਾਕੇ ਜਿਹੜਾ ਤੂੰ ਲੱਗਿਆ ਨਾ ਸੁਨੀਤਾ ਅਗਨੋਤਰੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਕਹਿੰਦੇ ਸੁਨੀਤਾ ਤੇ ਤੇਰੀ ਭੈਣ ਦਾ ਨਾਂ ਨਿਕਲਿਆ। ਮਾਈ ਗॉड, ਆਪਣੀ ਭੈਣ ਦਾ ਨਾਂ ਵੀ ਸਾਰੇ ਪਾਸੇ ਪਾਪੂਲਰ ਕਰਤਾ। ਤੇ ਇੱਕ ਜਿਹੜਾ ਤੈਨੂੰ ਬੰਦਾ ਫੋਨ ਕਰਦਾ ਨਾ ਉੱਥੋਂ ਮੌਂਟਰੀਅਲ ਤੋਂ, ਉਹਦੀ ਮਾਂ ਦਾ ਨਾਂ ਵੀ ਸੁਨੀਤਾ ਰਾਣੀ ਆ। ਉਹਦੇ ਨਾਲ ਵੀ ਜਿਹੜੀਆਂ ਤੂੰ ਗੱਲਾਂ ਗੁਰਫ ਤੋਂ ਕਰਦਾ ਹੈ, ਉਹ ਤੈਨੂੰ ਫੈਮਿਲੀ ਦੇ ਫੋਟੋਆਂ ਚੱਕ ਕੇ ਮੇਰੀ ਫੈਮਿਲੀ ਦੀ ਫੋਟੋਆਂ ਦਿੰਦਾ ਹੈ। ਖਾਲਿਸਤਾਨ ਦਾ ਬੰਦਾ ਉਹ, ਮੈਨੂੰ ਪਤਾ, ਮੈਨੂੰ ਇਹ ਵੀ ਖਬਰ ਆ ਗਈ ਹੈ, ਕਿਉਂਕਿ ਉਹਦੇ ਕਾਲ ਡਿਟੇਲ ਤੇ ਤੇਰਾ ਨੰਬਰ ਦੋਨਾਂ ਦਾ ਮੈਚ ਹੋਇਆ ਕਿ ਉਹਨੇ ਤੈਨੂੰ ਫੋਨ ਕੀਤੇ ਆ। ਸੋ ਉਹਦੀਆਂ ਸੁਣੀ ਸੁਣਾਈਆਂ ਕਹਾਣੀਆਂ ਤੂੰ ਬੋਲਤੀਆਂ ਸੋਸ਼ਲ ਮੀਡੀਆ ਤੇ, ਪਰ ਇੱਕ ਵਾਰ ਤੂੰ ਇਨਕੁਆਰੀ ਤਾਂ ਕਰਾਈ ਨਹੀਂ ਕਹਾਣੀ ਸੱਚੀ ਸੀ ਝੂਠੀ ਸੀ, ਕਿਉਂਕਿ ਉਹ ਖਾਲਿਸਤਾਨੀ ਹੈ ਤੇ ਉਹਦੇ ਪਿਛਵਾੜੇ 'ਚ ਜਿਹੜਾ ਡਾਂਗ ਹੈ ਨਾ, ਉਹ ਮੈਂ ਚਾੜ੍ਹੀ ਹੋਈ ਆ ਪੁਲਿਸ 'ਚ ਕੰਪਲੇਂਟ ਕਰਕੇ, ਤਾਂ ਉਹਦੇ ਮਿਰਚਾਂ ਬੜੀਆਂ ਲੜੀਆਂ। ਹੁਣ ਨੈਂਸੀ ਨੂੰ ਬਦਨਾਮ ਕਰੀਏ, ਕਿਉਂਕਿ ਨੈਂਸੀ ਬੜੀ ਪਾਪੂਲਰ ਹੋ ਗਈ ਸੋਸ਼ਲ ਮੀਡੀਆ ਤੇ। वो इतनी पॉपुलर है कि यार इसकी मिट्टी कर दो, इसको कोई सुने ना। भाई वाकया मेरी आवाज में दम है, जो अवाम जाग रहा है और इसीलिए तुम लोग मुझे let down करने की कोशिश कर रहे हो। लगे रह मुन्ना भाई एम बी बी एस, ਲੱਗਿਆ ਰਹਿ, ਜੱਟ ਨੂੰ ਕੋਈ ਫਰਕ ਨਹੀਂ ਪੈਣਾ। ਚੱਕ ਕੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।